हाँ। देख जी अंदर इतने सारे ਇਹ ਸੰਦਲ ਕੈਂਪ ਲੈ ਕੇ ਕੀ ਕਰਨਾ ਵਾਗੂ ਜੀ ਦਾ ਖਾਲਸਾ ਵਾਗੂ ਜੀ ਦੀ ਫਤਿਹ ਤਨਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਰਜਿਸਟਰ ਵੱਲੋਂ ਅਤੇ ਮੇਰੇ ਬਹੁਤ ਇਤਜ਼ਾਰਯੋਗ ਵੀਰ ਮਨਜੀਤ ਸਿੰਘ ਜੁੜਾ ਫਾਟਕ ਜੋ ਤਨਤਨ ਬਾਬਾ ਬੁੱਢਾ ਜੀ ਸੇਵਾ ਛਾਡੀ ਦੇ ਮੁਖ ਸੇਵਾਦਾਰ ਹਨ ਅਤੇ ਸਿਕਸ ਰੂ ਫੈਡਰੇਸ਼ਨ ਮਾਤਾ ਦੇ ਕੋਮੀ ਮੀਤ ਪ੍ਰਧਾਨ ਹਨ ਉਹਨਾਂ ਵੱਲੋਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਮਹਾਨ ਖੂਦਨ ਕਾਂ ਪਿਆ ਜੋ ਗੁਰਦੁਆਰਾ ਵਿਖੇ ਲਵਾ ਗਿਆ ਹੈ ਬਹੁਤ ਹੀ ਵਧੀਆ ਪ੍ਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਬੜਾ ਮਹਾਨਦਾਨ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਖੂਨਦਾਨ ਕਰਨਾ ਚਾਹੀਦਾ ਹੈ ਮੇਰਾ ਵੀਰ ਰਮਜੀਤ ਸਿੰਘ ਜੋੜਾ ਫਾਟਕ ਤੇ ਜਿੰਨੀ ਸਮੂਹਤੀ ਟੀਮ ਹੈ ਉਹਦਾ ਹੀ ਦੇ ਫਾਤਰ ਹਨ ਹਰ ਸਮੇਂ ਦੌਰਾਨ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਹਨ ਜੂ ਸਮੇਂ ਦੀ ਲੋੜ ਹੈ ਨੌਜਵਾਨਾਂ ਨੂੰ ਨਾਲ ਇਕੱਠੇ ਜੋੜ ਕੇ ਜੋ ਹਰ ਤਰ੍ਹਾਂ ਦੇ ਸਕੂਲਾਂ ਗਾਲਜਾਂ ਦੇ ਵਿੱਚ ਵੀ ਇਹ ਮਤਲਬ ਬੱਚਿਆਂ ਨੂੰ ਲੋੜਵੰਦਾਂ ਨੂੰ ਜਿਹੜੇ ਸਮਾਨ ਆ ਸਟੇਸ਼ਨਰੀ ਦਾ ਹੋਰ ਵੀ ਕਿਸੇ ਚੀਜ਼ ਦੀ ਜਰੂਰਤ ਹੋਵੇ ਮਤਲਬ ਪਿਛਲੇ ਸਮੇਂ ਦੌਰਾਨ ਸਕੂਲਾਂ ਦੇ ਵਿੱਚ ਇਹਨਾਂ ਨੇ ਆਪਣਾ ਅਰੋ ਲਵਾਉਣਾ ਹੋਰ ਵੀ ਬੜੇ ਤਰ੍ਹਾਂ ਦੇ ਉਪਰਾਲੇ ਕੀਤੇ ਹਨ ਮੈਨੂੰ ਬਹੁਤ ਮਾਣ ਹੈ ਗੁਰੂ ਗੁਰੂ ਆਨੰਦ ਸਾਹਿਬ ਬਾਬਾ ਦੀਪ ਸਿੰਘ ਇਹਨਾਂ ਦੇ ਛਤੇ ਮੇਰ ਫਿਆਸ ਰੱਖਣਾ ਇਸੇ ਤਰੀਕੇ ਦੇ ਨਾਲ ਇਹ ਚੜ੍ਹਦੀ ਕਲਾ ਦੇ ਨਾਲ ਲੋਕ ਭਲਾਈ ਦੇ ਕੰਮ ਕਰਦੇ ਰਹਿਣਾ ਸਖਸੂ ਫਾਊਂਡੇਸ਼ਨ ਵੱਲੋਂ ਮਿਸਾਇਨਾ ਸੂਨ ਦਿੱਤਾ ਜਾਂਦਾ ਹੈ ਹੋਣ ਵੀ ਅਸੀਂ ਇਹਨਾਂ ਦੇ ਨਾਲ ਹਾਂ ਗੁਰੂ ਰਾਮ ਦਾ ਕਿਰਪਾ ਕਰੇ ਤਗੜੇ ਹੋ ਕੇ ਜੇ ਸਾਡੀ ਨੌਜਵਾਨ ਪਨੀਰੀਆਂ ਉਹਨਾਂ ਨੂੰ ਇਕੱਠੇ ਕਰਨ ਦੀ ਲੋੜ ਆ ਜਿਹੜੇ ਨੌਜਵਾਨ ਪਤਿਤ ਹੋਣੇ ਜਾ ਰਹੇ ਨੇ ਨਸ਼ਿਆਂ 'ਚ ਗਲਤਾਨ ਹੋ ਰਹੇ ਹਨ ਉਹਨਾਂ ਨੂੰ ਸਿੱਧੇ ਨਾਲ ਫੋਨ ਵਾਸਤੇ ਇਹੋ ਜਿਹੇ ਕਾਰਜਕਰਨ ਬੜੇ ਜ਼ਰੂਰੀ ਹਨ ਇਸ ਲਈ ਮੇਰਾ ਵੀ ਇਹਦਾ ਫਾਤਰ ਹੈ ਗੁਰੂ ਰਾਮ ਦਾਸ ਇਹਦੇ ਇਹਦੇ ਉੱਪਰ ਜੋੜਾ ਫਾੜ ਮੰਜੀ ਸਿੰਘ ਦੇ ਜੋੜੇ ਸਰ ਦੇ ਮੇਰੇ ਪ੍ਰਯਾਸ ਰੱਖ ਰ ਇਹਨਾਂ ਸਮੁੱਚੀ ਟੀਮ ਉਪਰ ਮੇਰੇ ਪ੍ਰਯਾਸ ਰੱਖਾਂ ਤਾਂ ਜੋ ਚੜ੍ਹਦੀ ਕਲਾ ਦੇ ਨਾਲ ਇੱਕ ਅੱਜ ਕਰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਤਨਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਅੱਜ 골ਡਨ ਬਲੂ ਗੁਰਦੁਆਰਾ ਸਿੰਘ ਸਭਾ ਵਿਖੇ ਸਾਈ ਮਹਾਨ ਖੂਨਦਾਨ ਕੈਂਪ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਇਹ ਥੈਲਾਸੀਮੀਆ ਤੋਂ ਪੀੜਿਤ ਬੱਚਿਆਂ ਲਈ ਖੂਨਦਾਨ ਕੈਂਪ ਹੈ ਤੋਂ ਮੈਂ ਸਾਰੇ ਸਰਕਾਰ ਜੋ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਆਪਣੇ ਲੋ ਸਮੇ ਸਮੇ ਲੋੜਵੰਦਾ ਦੇ ਲਈ ਹਮੇਸ਼ਾ ਤਤਵਰ ਤਿਆਰ ਰਹਿੰਦੇ ਨੇ ਤੇ ਲੋੜਵੰਦਾ ਲਈ ਖੂਨਦਾਨ ਕਰਦੇ ਨੇ ਤੋਂ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਖੂਨਦਾਨ ਕੈਂਪ ਦੇ ਵਿੱਚ ਆ ਕੇ ਸਹਿਯੋਗ ਦੇਦੇ। ਸਾਡੀ ਮਕੀਸ ਸਿੰਘ ਜੀ ਪੁੱਤ ਫੜ ਕੇ ਸੋਸਾਇਟੀ ਹੈ ਇਹ ਜੋ ਲੋਕਾਂ ਦੀ ਸੇਵਾ ਕਰਦਾ ਹੈ। ਇਹ ਸਮੇਂ-ਸਮੇਂ 'ਤੇ ਆ ਕੇ ਸਮਾਜਿਕ ਕੰਮ ਨਹੀਂ ਉਹਦਾ ਲੋਕ ਕੰਮ ਵੀ ਰਹਿੰਦੇ ਨੇ ਚੱਕੇ ਕੰਮ ਜਿਹੜੇ ਨੇ ਉਹਦਾ ਬਹੁਤ ਬਹੁਤ ਕੰਮ ਵਿੱਚ ਕਰਦੇ ਨੇ ਜਿਹਦੇ ਕਿਸੂਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਨੇ ਕਦੀ ਇਹ ਖੂਨਦਾਨ ਕਰਦੇ ਨੇ ਕਦੀ ਲੜਕੀਆਂ ਦੇ ਵਿਆਹ ਦੇਖਾ ਖਾਲਸਾ ਵਾਰਿਕ ਦਿੱਲੀ ਫਤੇ ਅਜਤਾ 722 ਦਵਾਈ ਸੇਵਾ ਸੁਸਾਇਟੀ ਗੋੜਾਪਾਟਾ ਕੋਲ ਸਰ ਮਲਜੀਤ ਸਿੰਘ ਵੱਲੋਂ ਜਿਹੜਾ ਜੋ ਕੁੰਡਰ ਕੈਂਪ ਲਗਾਇਆ ਗਿਆ ਇਹ ਥਾਣਾ ਸੇਂਗੀਆਂ ਦਵਾਈ ਦਾ ਪੀੜਾ ਜਿਹੜੇ ਸਾਡੇ ਅੰਮ੍ਰਿਤਸਰ ਦੇ ਬੱਚੇ ਨੇ 375 ਦੇ ਕਰੀਬ ਬੱਚੇ ਨੇ ਉਹਨਾਂ ਬੱਚਿਆਂ ਨੂੰ ਹਰ ਮਹੀਨੇ ਕੁੰਡ ਦੀ ਲੋੜ ਪੈਂਦੀ ਆ ਅਸੀਂ ਉਹਨਾਂ ਬੱਚਿਆਂ ਦੇ ਵਾਸਤੇ ਇਹ ਜਿਹੜੇ ਉਪਰਾਲੇ ਆਹੀ ਕਰਦੇ ਰਹਿੰਦੇ ਆ ਕੁੰਡਾਂ ਦੇ ਬਾਕੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਰਦਾਰ ਬੰਦੀ ਸਿੰਘ ਵੱਲੋਂ ਬਹੁਤ ਹੀ ਸਲਾਘਾਯੋਗ ਹੈ ਗੁਰੂ ਰਾਮਦਾਸ ਸਾਹਾ ਜੀ ਇਹਨਾਂ ਦੇ ਸਿਰ ਤੇ ਮਿਹਰ ਪਰਿਆ ਅੱਛੇ